ਪੰਜਾਬ ਦੀ ਜਨਤਾ ਨੂੰ ਤੰਦਰੁਸਤ ਅਤੇ ਖੁਸ਼ਹਾਲ ਜੀਵਨ ਪ੍ਰਦਾਨ ਕਰਨ ਦੇ ਉਦੇਸ਼ ਨਾਲ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਮੁਹਿੰਮ ਤਹਿਤ ਜਿੱਥੇ ਅਨੇਕਾਂ ਥਾਵਾਂ ਤੇ ਯੋਗ ਜਮਾਤਾਂ ਦਾ ਸੰਚਾਲਨ ਕੀਤਾ ਜਾ ਰਿਹਾ ਹੈ, ਉੱਥੇ ਹੀ Patiala ਮਾਡਲ ਟਾਊਨ ਦੇ ਤ੍ਰਿਕੋਣ ਪਾਰਕ ਵਿਖੇ ਸੀਐਮ ਦੀ ਯੋਗਸ਼ਾਲਾ ਮੁਹਿੰਮ ਤਹਿਤ ਸਵੇਰ ਦੇ ਸਮੇਂ ਵੱਖ-ਵੱਖ ਇਲਾਕਾ ਵਾਸੀ 1.5 ਸਾਲ ਤੋਂ ਲਗਾਤਾਰ ਰੋਜ਼ਾਨਾ ਯੋਗਾ ਕਰ ਰਹੇ ਹਨ, ਜਿਨ੍ਹਾਂ ਵਿੱਚ ਯੋਗ ਪ੍ਰਤੀ ਜੋਸ਼ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈ। ਮਹਿਲਾਵਾਂ ਤੇ ਪੁਰਸ਼ਾਂ ਨੂੰ ਹਮੇਸ਼ਾ ਨਿਰੋਗੀ ਜੀਵਨ ਬਤੀਤ ਕਰਨ ਲਈ ਯੋਗਾ ਟ੍ਰੇਨਰ ਹਰਪ੍ਰੀਤ ਕੌਰ ਰੋਜ਼ਾਨਾ ਸਵੇਰੇ 1 ਘੰਟਾ ਲੋਕਾਂ ਨੂੰ ਵੱਖ-ਵੱਖ ਆਸਨ ਕਰਵਾ ਰਹੇ ਹਨ। ਇਸ ਮੌਕੇ ਤੇ ਕੁਲਦੀਪ ਸਿੰਘ ਸਿੱਧੂ ਅਤੇ ਉੱਘੇ ਸਮਾਜ ਸੇਵੀ ਸ਼ਿਵਾਜੀ ਧਾਰੀਵਾਲ ਅਤੇ ਉਹਨਾਂ ਦੇ ਸਾਥੀਆਂ ਨੇ ਸਾਂਝੇ ਤੌਰ ਤੇ ਯੋਗ ਸੰਬੰਧੀ ਦੱਸਿਆ ਕਿ ਯੋਗ ਰਾਹੀਂ ਨਾ ਸਿਰਫ ਸਰੀਰਕ ਰੋਗ ਦੂਰ ਹੁੰਦੇ ਹਨ, ਸਗੋਂ ਮਨੁੱਖ ਆਤਮਿਕ ਤੌਰ ਤੇ ਵੀ ਮਜ਼ਬੂਤ ਬਣਦਾ ਹੈ, ਕਿਉਂਕਿ ਯੋਗ ਆਸਨ ਕਰਨ ਨਾਲ ਕਈ ਬਿਮਾਰੀਆਂ ਤੋਂ ਮੁਕਤੀ ਮਿਲਦੀ ਹੈ ਅਤੇ ਇਲਾਜ ਦਵਾਈਆਂ ਤੇ ਵੱਡੇ ਪੱਧਰ ਤੇ ਹੋਣ ਵਾਲੇ ਖਰਚੇ ਦੀ ਬਚਤ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਇੱਕੋ ਥਾਂ ਤੇ ਸਾਂਝੇ ਤੌਰ ਤੇ ਯੋਗਾ ਕਰਨ ਨਾਲ ਸਮਾਜ ਵਿੱਚ ਆਪਸੀ ਸਦਭਾਵਨਾ ਅਤੇ ਨੈਤਿਕ ਕਦਰਾਂ ਕੀਮਤਾਂ ਵਿੱਚ ਵੀ ਵਾਧਾ ਹੁੰਦਾ ਹੈ। ਆਪਣੇ ਮਾਨਸਿਕ ਬਲ ਅਤੇ ਸਰੀਰ ਦੀਆਂ ਇੰਦਰੀਆਂ ਨੂੰ ਯੋਗ ਰਾਹੀਂ ਕਾਬੂ ਕੀਤਾ ਜਾ ਸਕਦਾ ਹੈ। ਇਸ ਮੌਕੇ ਤੇ ਯੋਗਾ ਟ੍ਰੇਨਰ ਹਰਪ੍ਰੀਤ ਕੌਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਤੰਦਰੁਸਤ ਜੀਵਨ ਸੰਬੰਧੀ ਸੁਨੇਹਾ ਦਿੰਦਿਆਂ ਕਿਹਾ ਕਿ ਸੀਐਮ ਦੀ ਯੋਗਸ਼ਾਲਾ ਮੁਹਿੰਮ ਤਹਿਤ ਲੋਕਾਂ ਵਿੱਚ ਤੰਦਰੁਸਤੀ ਸੰਬੰਧੀ ਦਿਨ ਪ੍ਰਤੀ ਦਿਨ ਯੋਗਾ ਜਾਗਰੂਕਤਾ ਆ ਰਹੀ ਹੈ। ਉਹਨਾਂ ਕਿਹਾ ਕਿ ਲੋਕ ਅੱਜ ਜਾਗਰੂਕ ਹੋ ਰਹੇ ਹਨ ਕਿ ਨਿਰੋਗੀ ਜੀਵਨ ਲਈ ਯੋਗਾ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਦੀ ਰੁਝੇਵੇਂ ਭਰੀ ਜ਼ਿੰਦਗੀ ਕਾਰਨ ਲੋਕਾਂ 'ਚ ਕਈ ਬਦਲਾਅ ਆਉਂਦੇ ਹਨ, ਜਿਸ ਦਾ ਅਸਰ ਸਿਹਤ ਤੇ ਪੈਂਦਾ ਹੈ। ਇਸ ਲਈ ਸਾਨੂੰ ਕੁਝ ਸਮਾਂ ਯੋਗ ਕਰਨ ਵਿੱਚ ਵੀ ਲਾਉਣਾ ਚਾਹੀਦਾ ਹੈ। ਇਸ ਮੌਕੇ ਤੇ ਕੁਲਦੀਪ ਸਿੰਘ ਸਿੱਧੂ, ਉੱਘੇ ਸਮਾਜ ਸੇਵੀ ਸ਼ਿਵਾਜੀ ਧਾਰੀਵਾਲ ਵੱਲੋਂ ਯੋਗਾ ਸੰਬੰਧੀ ਚੈਨਲ ਰਾਹੀਂ ਵਿਚਾਰ ਸਾਂਝੇ ਕੀਤੇ ਗਏ।
ਮੇਰਾ ਨਾਮ ਸ਼ਿਵਾਜੀ ਧਾਰੀਵਾਲ ਹੈ। ਮੈਂ ਜੋਗਿੰਦਰ ਨਗਰ ਤੋਂ ਆਉਣਾ ਔਰ ਇਸ ਟੀਮ ਨਾਲ ਲਗਾਤਾਰ ਮੈਂ 6-7 ਮਹੀਨੇ ਤੋਂ ਜੁੜਿਆ ਹੋਇਆ। ਵਿੱਚ ਨੂੰ ਥੋੜੀ ਕਮਰ ਦੀ ਪ੍ਰੋਬਲਮ ਆ ਗਈ, ਜਿਸ ਕਾਰਨ ਮੈਨੂੰ ਥੋੜਾ ਲੇਟ ਆਉਣਾ ਪਿਆ। ਤੇ ਬਾਕੀ ਮੈਂ ਇੱਕੋ ਹੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਬਹੁਤ ਹੀ ਅੱਛੇ ਢੰਗ ਦੇ ਨਾਲ ਆਪਣੀ ਟੀਮ ਨੂੰ ਤਿਆਰ ਕੀਤਾ, ਇੱਥੇ ਅਸੀਂ ਮੇਰਾ ਖਿਆਲ 40 ਦੇ ਕਰੀਬ ਹੈਗੇ,
ਹਾਂਜੀ, 15 20 20 25 ਵੀ ਹੋ ਜਾਂਦੇ ਨੇ।
20-25 ਬੰਦੇ ਹੈਗੇ ਆ, ਨਾਲ ਲੇਡੀਜ਼ ਵੀ ਆਉਂਦੇ ਆ ਤੇ ਬਹੁਤ ਹੀ ਅੱਛਾ ਯੋਗਾ ਹੁੰਦਾ। ਉਸ ਤੋਂ ਬਾਅਦ ਇੰਜੋਏ ਵੀ ਕਰਦੇ ਆ ਔਰ ਡਾਂਸ ਵੀ ਕਰਦੇ ਆ ਔਰ ਲੋਕ ਆਪਣੇ ਆਪਣੇ ਵਿਚਾਰ ਵੀ ਦਿੰਦੇ ਆ ਔਰ ਕਵਿਤਾਵਾਂ ਵੀ ਬਣਾਉਂਦੇ ਆ, ਜਿਹੜਾ ਕਿ ਤੁਸੀਂ ਆ ਹੁਣ ਵੀਡੀਓ ਦੇ ਵਿੱਚ ਦੇਖ ਹੀ ਲਿਆ। ਸੋ ਅਸੀਂ ਚੋਪੜਾ ਜੀ ਦਾ, ਸਿੱਧੂ ਸਾਹਿਬ ਦਾ ਤੇ ਆਪਣੇ ਮਿੱਤਲ ਸਾਹਿਬ ਦਾ, ਕੋਹਲੀ ਸਾਹਿਬ ਦਾ ਤੇ ਹੋਰ ਮੇਰੀ ਪੂਰੀ ਟੀਮ ਦਾ, ਜਿਨ੍ਹਾਂ ਦੇ ਬਹੁਤ ਸਾਰੇ ਲੋਕਾਂ ਦੇ ਮੇਰੇ ਨਾਮ ਯਾਦ ਨਹੀਂ। ਔਰ ਸਾਡਾ ਇੱਕ ਤਿਰਕੋਣਾ ਗਰੁੱਪ ਵੀ, ਤਿਰਕੋਣਾ ਪਾਰਕ ਯੋਗਾ ਮਾਡਲ ਟਾਊਨ ਦਾ ਗਰੁੱਪ ਬਣਿਆ ਹੋਇਆ, ਅਸੀਂ ਪਾਉਂਦੇ ਆ ਔਰ ਲੋਕਾਂ ਦੀ ਗਿਣਤੀ ਇੱਥੇ ਦਿਨ ਬ ਦਿਨ ਵੱਧਦੀ ਹੈ ਔਰ ਲੋਕ ਆਰਾਮ ਆ ਰਿਹਾ ਉਹਨਾਂ ਨੂੰ ਕਿਸੇ ਵੀ ਬਿਮਾਰੀ ਤੋਂ। ਔਰ it is very much. First of all, I salute you, our ਪੱਤਰਕਾਰ ਸਰਬਜੀਤ।
ਹਾਂ, ਆਪਣਾ ਸ਼ੁਭ ਨਾਮ ਦੱਸਣਾ ਮਾਈਕ ਅੱਗੇ।
ਕੁਲਦੀਪ ਸਿੰਘ ਸਿੱਧੂ।
ਹਾਂਜੀ, ਸਿੱਧੂ ਸਾਹਿਬ।
ਤਿਕੋਣ ਪਾਰਕ, ਮਾਡਲ ਟਾਊਨ, Patiala ਤੋਂ ਬੋਲ ਰਹੇ ਹਾਂ। ਇੱਥੇ ਯੋਗਾ ਦੀਆਂ ਕਲਾਸ ਸ਼ੁਰੂ ਹੋਈ ਨੂੰ ਤਕਰੀਬਨ 2-2.5 ਸਾਲ ਹੋ ਗਏ ਹਨ ਔਰ ਬਹੁਤ ਵਧੀਆ ਕਲਾਸ ਚੱਲ ਰਹੀ ਹੈ। ਇਹ ਯੋਗਾ ਕਰਨ ਦੇ ਬਹੁਤ ਹੀ ਫਾਇਦੇ ਹਨ। ਇਹ ਸਿਹਤ ਲਈ ਬਹੁਤ ਹੀ ਵਧੀਆ ਹੈ। ਜਿਹੜੇ ਬੰਦੇ ਵੀ ਯੋਗਾ ਕਰਦੇ ਹਨ, ਉਹ ਬਿਮਾਰੀਆਂ ਤੋਂ ਰਹਿਤ ਰਹਿੰਦੇ ਹਨ ਔਰ ਬੜਾ ਹੀ ਅੱਛਾ ਲੱਗਦਾ ਹੈ। ਸੁਬਾਹ ਇਹ ਕਲਾਸ ਸਵੇਰੇ 7 ਵਜੇ ਸਟਾਰਟ ਹੋ ਜਾਂਦੀ ਹੈ ਅਤੇ 8 ਵਜੇ ਤੱਕ ਰੈਗੂਲਰ ਚੱਲਦੀ ਹੈ।
ਜਿਹਨੇ ਵੀ ਆਉਣਾ ਹੋਵੇ।
ਹਾਂਜੀ, ਇਹ ਬਹੁਤ ਵਧੀਆ ਚੱਲਦੀ ਹੈ। ਸ਼ਿਵਾ ਜੀ ਦੀ ਬਹੁਤ ਮਿਹਰਬਾਨੀ ਹੈ, ਚੋਪੜਾ ਜੀ ਦੀ ਵੀ ਬਹੁਤ ਵਧੀਆ ਹੈ, ਕੋਹਲੀ ਸਾਹਿਬ, ਮਿੱਤਲ ਸਾਹਿਬ, ਸਾਰੇ ਇੱਥੇ ਹੋਰ ਵੀ ਸਾਡੇ ਬਹੁਤ ਸਾਰੇ ਮੈਂਬਰ ਇੱਥੇ ਆਉਂਦੇ ਹਨ। ਬਹੁਤ ਅੱਛਾ ਲੱਗਦਾ ਹੈ। ਸਭ ਤੋਂ ਵੱਡਾ ਯੋਗਾ ਕਰਨੀ ਸਿਹਤ ਲਈ ਬਹੁਤ ਹੀ ਵਧੀਆ ਹੈ। ਇਹਦੇ ਨਾਲ ਕੋਈ ਬਿਮਾਰੀਆਂ ਨਹੀਂ ਲੱਗਦੀਆਂ। ਸਭ ਬਹੁਤ ਹੀ ਸਿਹਤ ਵਾਸਤੇ ਫਾਇਦੇਮੰਦ ਹੈ। ਚਲੋ ਜੀ, ਮਿੱਤਲ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਮੈਂ ਤਾਂ ਬਚਪਨ ਤੋਂ ਯੋਗਾ ਕਰਦਾ, ਚੰਡੀਗੜ੍ਹ ਆਪਦੇ ਕਾਲਜ ਦੀ ਟੀਮ ਦਾ ਮੈਂਬਰ ਸੀ।
ਅੱਛਾ ਜੀ।
ਤੇ ਯੋਗਾ ਨਾਲ ਸਰੀਰ ਨੂੰ ਫੁਰਤੀ ਮਿਲਦੀ ਹੈ। ਜੇ ਆਪਾਂ ਪੌਣਾ ਘੰਟਾ ਯੋਗਾ ਕਰਦੇ ਹਾਂ ਸੁਬਾਹ ਕਲਾਸ, ਤਾਂ ਸਾਡੇ 24 ਘੰਟੇ ਸਾਡੇ ਸਰੀਰ ਨੂੰ ਉਹ ਐਨਰਜੀ ਦਿੰਦੀ ਹੈ ਤੇ ਅਸੀਂ ਨੱਚ ਕੇ ਕੰਮ ਕਰ ਸਕਦੇ ਹਾਂ, ਤੇ ਨਹੀਂ ਅਸੀਂ ਲਿਟ ਕੇ ਵੀ ਨਹੀਂ ਕਰ ਸਕਦੇ, ਲੇਟੇ ਰਹਿੰਦੇ ਹਾਂ। ਜੇ ਅਸੀਂ ਯੋਗਾ ਕਰਦੇ ਹਾਂ ਤਾਂ ਅਸੀਂ ਸਾਰਾ ਦਿਨ ਐਨਰਜੈਟਿਕ ਫੀਲ ਕਰਦੇ ਹਾਂ, ਫਰੈਸ਼ ਫੀਲ ਕਰਦੇ ਹਾਂ,
ਫਰੈਸ਼, ਸਾਰਾ ਦਿਨ ਫਰੈਸ਼ ਰਹੀਦਾ ਯੋਗਾ ਕਰਨ ਨਾਲ।
ਐਡਵੋਕੇਟ
ਐਨਰਜੀ ਆਉਂਦੀ ਹੈ। ਮਤਲਬ ਜੇ ਇਹ ਕਿਸੇ ਨੇ ਵੀ ਸ਼ੁਰੂ ਕਰਾਇਆ, ਚਾਹੇ ਰਾਮਦੇਵ ਨੇ ਚਾਹੇ ਸ਼ਾਮਦੇਵ ਨੇ, ਅਸੀਂ ਵੀ ਉਸੇ ਟਾਈਮ 'ਤੇ ਕਰਦੇ ਹਾਂ, ਰਾਮਦੇਵ ਵਾਂਗੂ ਕਰ ਲੈਂਦੇ ਹਾਂ। ਮੇਰੇ ਤਾਂ ਖੈਰ ਚੋਟ ਲੱਗੀ ਵੀ ਹੈ, ਨਹੀਂ ਤਾਂ ਮੈਂ ਆਪ ਕਰ ਲੈਂਦਾ ਰਾਮਦੇਵ ਦੇ ਬਰਾਬਰ, ਤਾਂ ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਦੇਖਿਆ ਵੀ ਹੋਊ ਹਾਂ, ਠੀਕ ਹੈ ਨਾ।
ਮੈंने ਦੇਖਿਆ, ਹਾਂਜੀ।
ਤਾਂ ਆਸਣ ਜਿਹੜੇ ਹੈ ਮੇਰੇ ਵਾਸਤੇ ਫੇਲ ਹੈਗੇ, ਮੇਰਾ ਸਰੀਰ ਵੀ ਫਲੈਕਸੀਬਲ ਹੈ, ਹੋਰ ਵੀ ਇੱਥੇ ਲੜਕੀ ਆਉਂਦੀ ਹੈ ਇੱਕ ਅੱਧੀ, ਉਹਦਾ ਵੀ ਫਲੈਕਸੀਬਲ, ਹੋਰ ਵੀ ਲੋਕਾਂ ਦਾ ਫਲੈਕਸੀਬਲ ਕਰਦੇ ਆ, ਜਿਹੜੇ ਕਰਦੇ ਆ ਉਹ ਕਰ ਸਕਦੇ ਆ, ਬੁਢਾਪੇ ਤੱਕ ਵੀ ਕਰ ਸਕਦੇ ਆ।
ਠੀਕ ਹੈ ਜੀ।
ਇਹ ਬੁਢਾਪੇ ਤੱਕ ਹੋ ਸਕਦੀ ਹੈ ਚੀਜ਼। ਦੂਸਰਾ, ਇਹ ਰੈਗੂਲਰ ਕਰਨ ਨਾਲ ਤੁਹਾਡੇ ਸਰੀਰ ਦੇ ਸਾਰੇ ਅੰਗ ਖੁੱਲ੍ਹ ਜਾਂਦੇ ਹੈ, ਉਹਨਾਂ ਨੂੰ ਮੋਬਿਲਿਟੀ ਮਿਲਦੀ ਹੈ, ਫਲੈਕਸੀਬਿਲਟੀ ਮਿਲਦੀ ਹੈ।
ਫਲੈਕਸੀਬਿਲਟੀ ਆਉਂਦੀ ਹੈ।
ਤੇ।
ਜੀਵਨ ਮਿਲਿਆ ਯੋਗਾ ਕਰਕੇ।
ਉਹ ਕਿਸ ਤਰ੍ਹਾਂ ਜੀ?
ਦੋ ਵਾਰੀ ਹਾਰਟ ਅਟੈਕ ਹੋਇਆ ਔਰ ਉਹਦੇ 'ਚ ਮੈਨੂੰ ਬੜੀ ਰਾਹਤ ਮਿਲੀ ਹੈ ਔਰ ਹੁਣ ਨਿਆ ਜੀਵਨ ਮਿਲਿਆ।
ਹਾਂਜੀ।
ਹੁਣ ਫਸਟ ਕਲਾਸ ਮੇਰੀ ਲਾਈਫ ਚੱਲ ਰਹੀ ਹੈ। ਯੋਗਾ ਨੇ ਹੀ ਮੈਨੂੰ ਬਚਾਇਆ ਦਵਾਈਆਂ ਤੋਂ ਬਿਨਾਂ। ਦਵਾਈਆਂ ਵੀ ਸਾਥ ਦਿੰਦੀਆਂ ਨੇ, ਮਗਰ ਜ਼ਿਆਦਾ ਫਾਇਦਾ ਯੋਗਾ ਨਾਲ ਹੈ। ਯੋਗਾ ਇਹ ਹੈ ਸਾਨੂੰ ਫਰੈਸ਼ ਬਣਾਉਂਦਾ, ਸਾਰਾ ਦਿਨ ਅਸੀਂ ਐਕਟਿਵ ਰਹਿੰਦੇ ਹਾਂ। ਉਹਦੇ ਨਾਲ ਅਸੀਂ ਸਾਰਾ ਦਿਨ ਕੰਮ ਕਰ ਸਕਦੇ ਹਾਂ, ਖੁਸ਼ ਰਹਿੰਦੇ ਹਾਂ, ਸਾਰਿਆਂ ਨਾਲ ਅੱਛਾ ਗੱਲਬਾਤ ਕਰਦੇ ਹਾਂ, ਅਸੀਂ ਬੜੇ ਖੁਸ਼ ਹੁੰਦੇ ਹਾਂ।
ਮਿੱਤਲ ਸਾਹਿਬ, ਇੱਕ ਮਿੰਟ ਆ ਜਾਓ।
ਬਸ ਮੈਂ ਇੰਨਾ ਹੀ ਕਹਿਣਾ।